ਪ੍ਰਸੰਨ ਘੋਸ਼ ਵਾਸੀ ਜਿਹੜੇ ਵੈਸਟ ਬੰਗਾਲ ਦੇ ਰਹਿਣ ਵਾਲੇ ਨੇ, ਇਹ ਏਅਰ ਇੰਡੀਆ ਦੇ ਟਰਮੀਨਲ ਮੈਨੇਜਰ ਨੇ, ਏਅਰਪੋਰਟ ਰਾਜਸਥਾਨ ਤੇ ਲੱਗੇ ਹੋਏ ਨੇ। ਮਿਤੀ ਦਸ ਗਿਆਰਾਂ ਨੂੰ ਜਿਹੜਾ ਆਪਣੀ ਡਿਊਟੀ ਆਫ ਕਰਕੇ ਵੈਗਨਰ ਕਾਰ ਤੇ ਸਵਾਰ ਹੋ ਕੇ ਜੁਝਾਰ ਸਿੰਘ ਨੂੰ ਆਪਣੇ ਰਿਹਾਇਸ਼ ਤੇ ਆ ਰਹੇ ਸੀ ਕਿ ਮੀਰਾਕੋਟ ਚੌਂਕ ਤੋਂ ਥੋੜ੍ਹਾ ਅੱਗੇ ਚਾਰ ਪੰਜ ਨੌਜਵਾਨਾਂ ਨੇ ਜਿਹੜਾ ਇੱਕ ਐਕਟਿਵਾ ਤੇ ਮੋਟਰਸਾਈਕਲ ਤੇ ਸਵਾਰ ਸੀ, ਇਹਨਾਂ ਦੀ ਗੱਡੀ ਅੱਗੇ ਮੋਟਰਸਾਈਕਲ ਲਾ ਕੇ ਰੋਕ ਕੇ ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਉਹਨਾਂ ਦੇ ਕਾਰ ਦੇ ਸ਼ੀਸ਼ੇ ਤੋੜਤੇ। ਇਸ ਸੰਬੰਧ 'ਚ ਜਿਹੜਾ ਵਾ ਅਸੀਂ ਦੋ ਸੌ ਸੈਂਤੀ ਨੰਬਰ ਮੁਕੱਦਮਾ ਅ, ਕੈਂਟ ਥਾਣੇ ਰਜਿਸਟਰਡ ਕਰਕੇ ਤੇ ਮੁੱਖ ਅਫਸਰ ਥਾਣਾ ਨੇ ਇਨਵੈਸਟੀਗੇਸ਼ਨ ਕੀਤੀ ਅਤੇ ਬੜੀ ਬਰੀਕੀ ਨਾਲ ਸੀਸੀਟੀਵੀ ਫੁਟੇਜ ਅਤੇ ਟੈਕਨੀਕਲ ਤਰੀਕੇ ਨਾਲ ਜਿਹੜੀ ਤਫਤੀਸ਼ ਕਰਦੇ ਹੋਏ ਇਹਦੇ ਵਿੱਚ ਪੰਜ ਦੋਸ਼ੀ ਜਿਹੜੇ ਆਇਡੈਂਟੀਫਾਈ ਕੀਤੇ, ਕਿਉਂਕਿ ਉਸ ਟਾਈਮ ਬਿਲਕੁਲ ਬਲਾਈਂਡ ਸੀ ਤੇ ਵਹੀਕਲਾਂ ਦੇ ਵੀ ਨੰਬਰ ਨਹੀਂ ਸੀ ਐਫ ਆਈ ਆਰ ਦੇ ਵਿੱਚ ਦਰਜ ਕਰਾਏ ਗਏ ਕੰਪਲੇਨਰ ਵੱਲੋਂ। ਤੇ ਪੁਲਿਸ ਨੇ ਬੜੇ ਵਿਗਿਆਨਕ ਢੰਗ ਨਾਲ ਜਿਹੜੀ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਵਹੀਕਲਾਂ ਦੇ ਨੰਬਰ ਟਰੇਸ ਕੀਤੇ ਅਤੇ ਪੰਜ ਦੋਸ਼ੀ ਆਇਡੈਂਟੀਫਾਈ ਕੀਤੇ, ਜਿਨ੍ਹਾਂ ਵਿੱਚ ਇੱਕ ਦੋਸ਼ੀ ਮਨੀ ਪੁੱਤਰ ਕੇਸ਼ ਕੁਮਾਰ ਜਿਹੜਾ ਫੈਜ਼ਪੁਰ ਰਤਨ ਸਿੰਘ ਚੌਂਕ ਦਾ ਰਹਿਣ ਵਾਲਾ ਵਾ, ਇਹਨੂੰ ਗ੍ਰਿਫਤਾਰ ਕਰ ਲਿਆ ਵਾ ਤੇ ਇਹਦੇ ਵਿੱਚ ਜਿਹੜਾ ਮੋਟਰਸਾਈਕਲ ਵੀ ਜਿਹੜਾ ਵਾਰਦਾਤ 'ਚ ਵਰਤਿਆ ਵਾ, ਉਹ ਵੀ ਬਰਾਮਦ ਕਰ ਲਿਆ ਤੇ ਬਾਕੀ ਦੋਸ਼ੀ ਜਿਹੜੇ ਗ੍ਰਿਫਤਾਰ ਕਰਨ ਲਈ ਜਿਹੜੀਆਂ ਸਾਡੀਆਂ ਵੱਖ ਵੱਖ ਟੀਮਾਂ ਲੱਗੀਆਂ ਹਨ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।